ਦੀ ਅਸਲ ਸੱਚਾਈ ਜਿਹੜੀ ਤੁਹਾਨੂੰ ਅੱਜ ਦਿਖਾਉਣ ਜਾ ਰਿਹਾ, ਅੱਜ ਖੁਦ ਤੁਹਾਨੂੰ ਇਹ ਕਹਾਂਗੇ ਕਿ ਖਬਰ ਜਿਹੜੀ ਹੈ ਜ਼ਰੂਰ ਦੇਖਿਓ। ਜਿਸ ਤਰ੍ਹਾਂ ਸਾਰਿਆਂ ਨੂੰ ਪਤਾ ਹੈ ਕਿ ਭਾਰਗੋ ਕੈਂਪ ਦੇ ਵਿੱਚ ਇੱਕ ਸੁਨਿਆਰੇ ਦੀ ਦੁਕਾਨ ਤੇ ਜਿਹੜੀ ਲੁੱਟ ਹੁੰਦੀ ਹੈ, ਆਖਿਰਕਾਰ ਉਹ ਲੁੱਟ ਚੋਰਾਂ ਨੇ ਕੀਤੀ ਸੀਗੀ, ਪੁਲਿਸ ਪ੍ਰਸ਼ਾਸਨ ਨੇ ਕਰਵਾਈ ਸੀ ਜਾਂ ਕਿਸੇ ਮੰਤਰੀਆਂ ਸੰਤਰੀਆਂ ਨੇ ਕਰਵਾਈ ਸੀ? ਸੋ ਇਹ ਖਬਰ ਦੀ ਜਿਹੜੀ ਅਸਲ ਸੱਚਾਈ ਤੁਹਾਨੂੰ ਅੱਜ ਅਸੀਂ ਦਿਖਾਉਣ ਜਾ ਰਹੇ ਹਾਂ। ਤੁਹਾਨੂੰ ਦੱਸ ਦਈਏ ਕਿ ਪਿਛਲੇ ਦਿਨੀ ਜਿਹੜੀ ਸੁਨਿਆਰੇ ਦੀ ਦੁਕਾਨ ਤੋਂ ਜਿਹੜੀ ਲੁੱਟ ਹੋਈ ਸੀਗੀ, ਉਸ ਤੋਂ ਬਾਅਦ ਲਗਾਤਾਰ ਲੋਕਾਂ ਦੇ ਵਿੱਚ ਚਰਚਾ ਦਾ ਵਿਸ਼ੇ ਬਣ ਗਿਆ ਸੀਗਾ, ਕਿਉਂਕਿ ਜਿਹੜੀ ਲੁੱਟ ਹੈ ਉਹ ਬੜੇ ਹੀ ਨਾਰਮਲ ਤਰੀਕੇ ਦੇ ਨਾਲ, ਬੜੇ ਆਸਾਨੀ ਦੇ ਨਾਲ ਦਿਨ ਦਿਹਾੜੇ ਕੀਤੀ ਗਈ। ਵੀਡੀਓ ਦੇਖ ਕੇ ਸਾਫ਼ ਪਤਾ ਲੱਗ ਰਿਹਾ ਸੀਗਾ, ਸੀਸੀਟੀਵੀ ਸਾਈਡ ਤੋਂ ਤੁਸੀਂ ਦੇਖ ਰਹੇ ਹੋ ਜਿਹੜੀ ਚੱਲ ਰਹੀ ਹੈ, ਜਿਹਦੇ ਵਿੱਚ ਸਾਫ਼ ਤੌਰ ਤੇ ਪਤਾ ਲੱਗ ਰਿਹਾ ਕਿ ਬੜੀ ਆਸਾਨੀ ਦੇ ਨਾਲ ਜਿਹੜੀ ਇਹ ਚੋਰੀ ਕੀਤੀ ਜਾ ਰਹੀ ਹੈ। ਉਸ ਤੋਂ ਬਾਅਦ ਜਦੋਂ ਚੋਰੀ ਹੁੰਦੀ ਹੈ, ਤੁਹਾਨੂੰ ਦੱਸ ਦਈਏ ਕਿ ਜਦੋਂ ਅੱਜ ਅਸੀਂ ਸੁਨਿਆਰੇ ਦੀ ਦੁਕਾਨ ਤੇ ਗਏ, ਉਸ ਦੇ ਨਾਲ ਗੱਲਬਾਤ ਕੀਤੀ, ਉੱਥੇ ਹੀ ਸੁਨਿਆਰੇ ਨੇ ਸਾਨੂੰ ਇਹ ਗੱਲ ਦੱਸੀ ਹੈ ਕਿ ਲੋਕਾਂ ਨੇ ਪਹਿਲੇ ਹੀ ਪੁਸ਼ਟੀ ਕਰਕੇ ਦੱਸ ਦਿੱਤਾ ਸੀਗਾ ਕਿ ਇਹ ਲੋਕਾਂ ਨੇ ਜਿਹੜੀ ਦੁਕਾਨ ਹੈ ਉਹ ਲੁੱਟੀ ਹੈ।
ਪਬਲਿਕ ਨੇ ਪੁਲਿਸ ਨੂੰ ਦੱਸਿਆ ਕਿ ਇਹ ਬੰਦੇ ਨੇ।
ਹੁਣ ਆਖਿਰਕਾਰ ਇਹ ਦੁਕਾਨ ਜਿਹੜੀ ਲੁੱਟੀ ਗਈ ਸੀ, ਇੰਨੇ ਆਰਾਮ ਦੇ ਨਾਲ ਕਿਉਂ ਲੁੱਟੀ ਗਈ? ਹੁਣ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਜਿਹਦੇ ਵਿੱਚ ਇਹੀ ਜਿਹੜਾ ਵਿਅਕਤੀ ਜਿਨ੍ਹਾਂ ਨੇ ਦੁਕਾਨ ਲੁੱਟੀ ਹੈ, ਉਹਨਾਂ ਦੀ ਦੇਖ ਸਕਦੇ ਹੋ ਹਾਈ ਪ੍ਰੋਫਾਈਲ ਲਿੰਕਸ ਨੇ, ਮੰਤਰੀਆਂ ਦੇ ਨਾਲ ਫੋਟੋਜ਼ ਨੇ, ਐਮਐਲਐਸ ਦੇ ਨਾਲ ਫੋਟੋਜ਼ ਨੇ, ਹਰ ਇੱਕ ਸਰਕਾਰ ਦੇ ਨੁਮਾਇੰਦੇ ਦੇ ਨਾਲ ਫੋਟੋ ਨੇ। ਆਖਿਰਕਾਰ ਜਿਹੜੀ ਇਹ ਲੁੱਟ ਜਿਹੜੀ ਕੀਤੀ ਗਈ, ਹਾਲਾਂਕਿ ਅਸੀਂ ਇਸ ਚੀਜ਼ ਦੀ ਪੁਸ਼ਟੀ ਨਹੀਂ ਕਰਦੇ ਕਿ ਜਦੋਂ ਇਹ ਲੁੱਟ ਕੀਤੀ ਗਈ ਸਰਕਾਰ ਨੂੰ ਬਦਨਾਮ ਕਰਨ ਲਈ ਇਹ ਲੁੱਟ ਕੀਤੀ ਗਈ ਸੀਗੀ ਜਾਂ ਕਿਸੇ ਤਰ੍ਹਾਂ, ਸਾਰਿਆਂ ਨੂੰ ਪਤਾ ਜਿਸ ਤਰ੍ਹਾਂ ਕਿ ਇਲੈਕਸ਼ਨ ਆਂਦੇ ਸਾਲ ਦੇ ਆਂਦੇ ਇੱਕ ਦੋ ਸਾਲਾਂ ਦੇ ਵਿੱਚ ਜਿਹੜੀ ਇਲੈਕਸ਼ਨ ਆ ਰਹੇ ਆ, ਇਲੈਕਸ਼ਨ ਦਾ ਫੰਡ ਇਕੱਠਾ ਕਰਨ ਲਈ ਇਹ ਜਿਹੜੀ ਵਾਰਦਾਤ ਕੀਤੀ ਗਈ ਸੀ। ਹਾਲਾਂਕਿ ਅਸੀਂ ਇਸ ਚੀਜ਼ ਦੀ ਵੀ ਪੁਸ਼ਟੀ ਨਹੀਂ ਕਰਦੇ, ਪਰ ਕਾਫੀ ਸਵਾਲ ਜਿਹੜੇ ਲੋਕਾਂ ਦੇ ਦਿਲਾਂ ਦਿਲਾਂ ਦੇ ਵਿੱਚ, ਲੋਕਾਂ ਦੇ ਜ਼ਿਹਨ ਦੇ ਵਿੱਚ ਜਿਹੜੇ ਸਵਾਲ ਚੱਲ ਰਹੇ ਸੀਗੇ। ਉਸ ਤੋਂ ਬਾਅਦ ਸੋਸ਼ਲ ਮੀਡੀਆ ਦੇ ਉੱਤੇ ਇੱਕ ਜਿਹੜੀ ਆ ਵੀਡੀਓ ਵਾਇਰਲ ਹੁੰਦੀ ਹੈ, ਜਿਹਦੇ ਵਿੱਚ ਫਗਵਾੜੇ ਤੋਂ ਅਜਮੇਰ ਲਈ ਇਹ ਬੱਸ ਫੜਦੇ ਆ, ਉਸ ਤੋਂ ਬਾਅਦ ਬੱਸ ਤੇ ਬਹਿ ਕੇ ਪੁਲਿਸ ਪ੍ਰਸ਼ਾਸਨ ਦਾ ਕਹਿਣਾ ਹੈ ਕਿ ਇਹ ਅਜਮੇਰ ਪਹੁੰਚ ਜਾਂਦੇ ਆ। ਉਸ ਤੋਂ ਬਾਅਦ ਇਹਨਾਂ ਨੂੰ ਅਰੈਸਟ ਕੀਤਾ ਜਾਂਦਾ ਹੈ। ਹੁਣ ਤੁਹਾਨੂੰ ਉਹ ਵੀ ਤਸਵੀਰਾਂ ਜਿਹੜੀ ਸਕਰੀਨ ਦੇ ਉੱਤੇ ਪਲੇ ਕਰ ਰਹੇ ਆ ਕਿ ਸੂਤਰ ਜਿਹੜੇ ਦੱਸਦੇ ਆ ਕਿ ਅਜਮੇਰ ਦੇ ਥਾਣੇ ਦੇ ਵਿੱਚ ਜਿਹੜੇ ਇਹ ਵਿਅਕਤੀ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਕੰਬਲ ਲੈ ਕੇ ਆਰਾਮ ਨਾਲ ਲੇਟੇ ਹੋਏ ਆ। ਸੋ ਹੁਣ ਅੱਗੇ ਜਿਹੜੀ ਗੱਲਬਾਤ ਫੇਰ ਦੁਬਾਰਾ ਸ਼ੁਰੂ ਕਰਦੇ ਆ। ਉੱਥੇ ਤੁਹਾਨੂੰ ਦੱਸ ਦਈਏ ਕਿ ਅਜਮੇਰ ਤੋਂ ਉਸ ਤੋਂ ਬਾਅਦ ਉਹਨਾਂ ਨੂੰ ਜਲੰਧਰ ਲੈ ਕੇ ਜਦੋਂ ਆਇਆ ਜਾਂਦਾ, ਉਸ ਤੋਂ ਬਾਅਦ ਇੱਕ ਪ੍ਰੈਸ ਕਾਨਫਰੰਸ ਜਿਹੜੀ ਕੀਤੀ ਜਾਂਦੀ ਹੈ, ਉਹ ਪ੍ਰੈਸ ਕਾਨਫਰੰਸ ਵੀ ਤੁਹਾਨੂੰ ਦਿਖਾ ਦਿੰਦੇ ਆ ਕਿ ਉਸ ਪ੍ਰੈਸ ਕਾਨਫਰੰਸ ਦੇ ਜਦੋਂ ਪੱਤਰਕਾਰ ਮਾਨਯੋਗ ਕਮਿਸ਼ਨਰ ਤੋਂ ਜਿਹੜੇ ਜਦੋਂ ਕੁਐਸਚਨ, ਜਿਹੜੇ ਸਵਾਲ ਜਿਹੜੇ ਪੁੱਛਣਾ ਸ਼ੁਰੂ ਕਰਦੇ ਆ, ਤੇ ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਕਿ ਕਮਿਸ਼ਨਰ ਮੈਡਮ ਹੱਥ ਹਿਲਾ ਕੇ ਸਵਾਲ ਬੰਦ ਕਰਨ ਲਈ ਕਿਸ ਤਰ੍ਹਾਂ ਕਹਿ ਰਹੇ ਸੀ। ਸਕਰੀਨ ਦੇ ਉੱਤੇ ਉਹ ਵੀ ਤੁਸੀਂ ਦੇਖ ਸਕਦੇ ਹੋ।
ਉਹ ਆਪਣੀ
ਜਾਣਕਾਰੀ ਮਿਲੀ ਹੈ ਕਿ ਇਹ ਗਹਿਣੇ ਵੇਚਣ ਲੱਗੇ ਸੀ ਤਾਂ ਇਨਪੁਟ ਮਿਲੀ ਹੈ, ਉੱਥੇ ਤਾਂ ਪੁਲਿਸ ਪਹੁੰਚੀ ਹੈ, ਕੋਈ ਇਹੋ ਜਿਹੀ ਇਨਫੋਰਮੇਸ਼ਨ ਸੀ?
ਮੈਡਮ, ਇੱਕ ਚੀਜ਼ ਹੋਰ ਹੈ ਕਿ
ਇਹ ਤੁਸੀਂ ਠੀਕ ਹੈ।
ਪ੍ਰੈਸ ਕਾਨਫਰੰਸ ਤੋਂ ਬਾਅਦ ਤੁਹਾਨੂੰ ਦੱਸ ਦਈਏ ਕਿ ਦੇਰ ਰਾਤ ਜਿਹੜਾ ਯੁਵਕਾਂ ਨੂੰ ਉਸ ਤੋਂ ਬਾਅਦ ਮੈਡੀਕਲ ਲਈ ਜਿਹੜਾ ਸਿਵਲ ਹਸਪੀਟਲ ਜਦੋਂ ਲੈ ਕੇ ਆਉਂਦੇ ਆ, ਤਸਵੀਰਾਂ ਦੇ ਵਿੱਚ ਦੇਖਣ ਨਾਲ ਇੰਜ ਲੱਗ ਰਿਹਾ ਜਿਵੇਂ ਲੜਕਿਆਂ ਨੇ ਜਿਹੜਾ ਕਾਫੀ ਜ਼ਿਆਦਾ ਜਿਹੜਾ ਆ ਨਸ਼ਾ ਕੀਤਾ ਹੋਇਆ। ਸੋ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਉਹ ਵੀ ਰੂਬਰੂ ਕਰ ਰਹੇ ਆ ਕਿ ਜਦੋਂ ਸਿਵਲ ਹਸਪੀਟਲ ਦੇ ਵਿੱਚੋਂ ਇਹਨਾਂ ਡਕੈਤੀਆਂ ਨੂੰ ਡਕੈਤਾਂ ਨੂੰ ਜਦੋਂ ਉਸ ਤੋਂ ਬਾਅਦ ਮੈਡੀਕਲ ਕਰਵਾ ਕੇ ਜਦੋਂ ਪੁਲਿਸ ਦੀ ਗੱਡੀ ਦੇ ਵਿੱਚ ਪਾ ਕੇ ਉਸ ਤੋਂ ਬਾਅਦ ਦੁਬਾਰਾ ਜਿਹੜਾ ਲੈ ਕੇ ਜਾਇਆ ਜਾਂਦਾ ਥਾਣੇ ਦੇ ਵਿੱਚ, ਉੱਥੇ ਤੁਹਾਨੂੰ ਦੱਸ ਦਈਏ ਕਿ ਇਹਨਾਂ ਦਾ ਜਿਹੜਾ ਆ ਚਾਰ ਦਿਨ ਦਾ ਜਿਹੜਾ ਹੁਣ ਰਿਮਾਂਡ ਮੰਗਿਆ ਗਿਆ।
ਹੁਣ ਇੱਥੇ ਜੇ ਦੂਜੇ ਪਹਿਲੂ ਦੀ ਗੱਲ ਕਰੀਏ, ਤੁਹਾਨੂੰ ਦੱਸ ਦਈਏ ਕਿ ਜਦੋਂ ਸਾਡਾ ਜਵੈਲਰਸ ਦੇ ਨਾਲ ਜਦੋਂ ਸਾਡੀ ਜਿਹੜੀ ਸਾਰੀ ਗੱਲਬਾਤ ਹੋਈ, ਉੱਥੇ ਹੀ ਜਵੈਲਰਸ ਨੇ ਸਾਨੂੰ ਇਹ ਦੱਸਿਆ ਕਿ ਜਿਹੜਾ ਸਾਰਾ ਸਮਾਨ ਸੀਗਾ, ਇਹ ਲੋਕਾਂ ਦੇ ਵਿੱਚ ਇਹ ਚੀਜ਼ ਪਾਈ ਜਾ ਰਹੀ ਹੈ ਕਿ ਸ਼ਾਇਦ ਉਹ ਸਮਾਨ ਜਿਹੜਾ ਡਿਸਪਲੇ ਕੀਤਾ ਹੋਇਆ ਸੀਗਾ ਨਕਲੀ ਸੀਗਾ, ਬਲਕਿ ਜਿਹੜਾ ਉਹ ਸਾਰਾ ਸਮਾਨ ਜਵੈਲਰ ਦੇ ਕਹਿਣ ਦੇ ਮੁਤਾਬਿਕ ਅਸਲੀ ਸੀਗਾ। ਉੱਥੇ ਜਵੈਲਰ ਵੱਲੋਂ ਜਦੋਂ ਸਾਨੂੰ ਸੀਸੀਟੀਵੀ ਦਿਖਾਈ ਗਈ, ਉਹਦੇ ਵਿੱਚੋਂ ਸਾਫ਼ ਜ਼ਾਹਿਰ ਹੋ ਰਿਹਾ ਕਿ ਲੋਕਰ ਦੇ ਵਿੱਚੋਂ ਜਿਹੜਾ ਜਦੋਂ ਸਵੇਰੇ ਲੜਕਾ ਆਉਂਦਾ ਹੈ ਦੁਕਾਨ, ਜਦੋਂ ਦੁਕਾਨ ਖੋਲ੍ਹਦਾ ਹੈ, ਉਸ ਤੋਂ ਬਾਅਦ ਸਾਰੇ ਕਾਊਂਟਰਸ ਜਿਹੜੇ ਆ ਖਾਲੀ ਹੁੰਦੇ, ਉਸ ਤੋਂ ਬਾਅਦ ਲੋਕਰ ਦੇ ਵਿੱਚੋਂ ਹਰ ਇੱਕ ਰਿੰਗਸ ਜਿਹੜੀ ਹੈ, ਜਿਹੜੇ ਸੈੱਟ ਹੈ, ਉਹ ਸਾਰੇ ਕੱਢ ਕੇ ਉਸ ਤੋਂ ਬਾਅਦ ਲਗਾਏ ਜਾਂਦੇ ਆ। ਇਸ ਸੰਬੰਧ ਦੇ ਵਿੱਚ ਜਦੋਂ ਅਸੀਂ ਜਵੈਲਰਸ ਤੋਂ ਜਿਹੜੀ ਹੈ ਵੀਡੀਓ ਮੰਗੀ, ਤਾਂ ਉਸਨੇ ਸਾਫ਼ ਤੌਰ ਦੇ ਉੱਤੇ ਇਹ ਗੱਲ ਕਹਿ ਦਿੱਤੀ ਕਿ ਪ੍ਰਸ਼ਾਸਨ ਨੇ, ਪੁਲਿਸ ਪ੍ਰਸ਼ਾਸਨ ਨੇ ਮੈਨੂੰ ਵੀਡੀਓ ਦੇਣ ਤੋਂ ਜਿਹੜਾ ਆ ਮਨਾ ਕੀਤਾ। ਸੋ ਉਹ ਵੀ ਗੱਲਾਂ ਤੁਸੀਂ ਦੇਖ ਸਕਦੇ ਹੋ ਸਕਰੀਨ ਦੇ ਉੱਤੇ। ਤੁਸੀਂ ਮੈਨੂੰ ਸੈਂਡ ਕਰ ਦੋਗੇ ਭਾਜੀ ਉਹ ਵੀਡੀਓ?
ਵਰਕ ਹੈ। ਨਹੀਂ, ਉਹ ਨਹੀਂ ਕਰਨੀ, ਉਸ ਕਮਿਸ਼ਨਰ ਸਾਹਿਬ ਨੇ ਕਿਹਾ ਕਿਸੇ ਦਾ ਨਹੀਂ, ਉਸਨੇ ਸਾਡੇ ਫੋਨ ਮੋਬਾਈਲ ਲੈਪਟਾਪ 'ਚ ਹੀ ਸੇਵ ਹੈ, ਦਿਖਾ ਮੈਂ ਸਕਦਾ ਸਾਰਿਆਂ ਨੂੰ।
ਸਵਾਲ ਜਵਾਬ ਤੇ ਇੱਥੇ ਇਹ ਖੜੇ ਹੁੰਦੇ ਨੇ ਕਿ ਜਦੋਂ ਅਸੀਂ ਜਵੈਲਰਸ ਦੇ ਨਾਲ ਜਦੋਂ ਗੱਲਬਾਤ ਕੀਤੀ, ਉੱਥੇ ਜਵੈਲਰ ਨੇ ਵੀਡੀਓ ਦੇਣ ਤੋਂ ਵੀ ਸਾਫ਼ ਮਨਾ ਕਰ ਦਿੱਤਾ। ਜਦੋਂ ਤੋਂ ਪੁੱਛਿਆ ਗਿਆ ਕਿ ਜਿਹੜੀ ਸੋਨੇ ਦੀ ਲੁੱਟ ਹੈ ਉਹ ਕਿੰਨੇ ਰੁਪਏ ਦੀ ਹੋਈ ਹੈ, ਤੇ ਉਹਨਾਂ ਦਾ ਵੀ ਜਿਹੜਾ ਦੱਸਣ ਤੋਂ ਉਸ ਚੀਜ਼ ਦਾ ਹੀ ਮਨਾ ਕਰ ਦਿੱਤਾ। ਪੁਲਿਸ ਪ੍ਰਸ਼ਾਸਨ ਵੱਲੋਂ ਕਾਨਫਰੰਸ ਕੀਤੀ ਜਾਂਦੀ ਹੈ, ਪੁਲਿਸ ਪ੍ਰਸ਼ਾਸਨ ਵੱਲੋਂ ਵੀ ਕੋਈ ਪੁਸ਼ਟੀ ਨਹੀਂ ਦਿੱਤੀ ਜਾਂਦੀ ਕਿ ਕਿੰਨੇ ਦਾ ਸੋਨਾ ਚੋਰੀ ਹੋਇਆ ਜਾਂ ਕਿੰਨੇ ਦਾ ਨਹੀਂ। ਨਾ ਹੀ ਹਜੇ ਤੱਕ ਉਹਨਾਂ ਵੱਲੋਂ ਇਹ ਪੁਸ਼ਟੀ ਦੇ ਹੋਈ ਹੈ ਕਿ ਜਿਹੜਾ ਸਮਾਨ ਹੈ ਉਹ ਬਰਾਮਦ ਹੋਇਆ, ਨਾ ਹੀ ਉਹਨਾਂ ਨੇ ਵੱਲੋਂ ਇਹ ਹਜੇ ਤੱਕ ਕਿਹਾ ਹੋਇਆ ਕਿ ਜਿਹੜਾ ਪਿਸਟਲ ਹੈ ਉਹ ਬਰਾਮਦ ਹੋਇਆ। ਤੁਹਾਨੂੰ ਦੱਸ ਦਈਏ ਕਿ ਪ੍ਰੈਸ ਕਾਨਫਰੰਸ ਦੇ ਵਿੱਚ ਪੁਲਿਸ ਕਮਿਸ਼ਨਰ ਵੱਲੋਂ ਇਹ ਕਿਹਾ ਗਿਆ ਕਿ ਹਜੇ ਕਿਸੇ ਤਰ੍ਹਾਂ ਦੀ ਕੋਈ ਜਿਹੜੀ ਹੈ ਸਾਡੇ ਵੱਲੋਂ ਰਿਕਵਰੀ ਨਹੀਂ ਕੀਤੀ ਗਈ, ਰਿਮਾਂਡ ਤੇ ਲਿੱਤਾ ਜਾ ਰਿਹਾ, ਰਿਮਾਂਡ ਤੋਂ ਬਾਅਦ ਕੀ ਰਿਕਵਰੀ ਹੁੰਦੀ ਹੈ ਤੇ ਉਸ ਤੋਂ ਬਾਅਦ ਤੁਹਾਨੂੰ ਦੱਸਾਂਗੇ। ਪਰ ਹੈਰਾਨਗੀ ਵਾਲੀ ਗੱਲ ਇਹ ਹੈ ਕਿ ਐਸੀ ਕਿਹੜੀ ਚੋਰ ਮੋਹਰੀ ਜਿਹੜੀ ਹੈ ਪ੍ਰਸ਼ਾਸਨ ਲੱਭ ਰਿਹਾ ਜਿਹਦੇ ਵਿੱਚ ਬਿਲਕੁਲ ਵੀ ਉਹ ਗੋਲਡ ਦੀ ਜਿਹੜੀ ਹੈ ਪੁਸ਼ਟੀ ਨਹੀਂ ਕਰ ਰਿਹਾ, ਕਿ ਪ੍ਰਸ਼ਾਸਨ ਇਸ ਸੋਨੇ ਦੇ ਵਿੱਚੋਂ ਆਪਣਾ ਹਿੱਸਾ ਰੱਖ ਕੇ ਕਿ ਆਪਣਾ ਵੀ ਢਿੱਡ ਭਰਨਾ ਚਾਹੁੰਦਾ ਹੈ। ਜੇ ਇਸ ਤਰ੍ਹਾਂ ਦੀ ਗੱਲ ਨਹੀਂ ਹੈ ਤੇ ਫਿਰ ਪ੍ਰਸ਼ਾਸਨ ਜਿਹੜਾ ਕਿਉਂ ਇਸ ਚੀਜ਼ ਦੀ ਪੁਸ਼ਟੀ ਨਹੀਂ ਦੇ ਰਿਹਾ ਕਿ ਕਿੰਨੇ ਦੀ ਜਿਹੜਾ ਸੋਨਾ ਹੈ ਉਹ ਕਿੰਨਾ ਚੋਰੀ ਹੋਇਆ ਤੇ ਕਿੰਨਾ ਕੈਸ਼ ਸੀ। ਇਹ ਖਬਰ ਕਿਤੇ ਨਾ ਕਿਤੇ ਜੇ ਗੱਲ ਕਰੀਏ ਕਪੂਰਥਲੇ ਜੇਲ੍ਹ ਦੇ ਉੱਤੇ ਵੀ ਜਿਹੜੇ ਆ ਸਵਾਲ ਜਿਹੜੇ ਆ ਖੜੇ ਕਰਦੀ ਹੈ, ਕਿਉਂਕਿ ਤੁਹਾਨੂੰ ਦੱਸ ਦਈਏ ਕਿ ਜਦੋਂ ਲੋਕਾਂ ਵੱਲੋਂ ਅਸੀਂ ਪੁੱਛਗਿੱਛ ਕੀਤੀ, ਇਨਵੈਸਟੀਗੇਸ਼ਨ ਸਾਡੇ ਵੱਲੋਂ ਕੀਤੀ ਗਈ ਸਾਡੀ ਟੀਮ ਵੱਲੋਂ, ਉੱਥੇ ਲੋਕਾਂ ਦਾ ਕਹਿਣਾ ਇਹ ਸੀਗਾ ਕਿ ਇਹ ਜਿਹੜੇ ਲੜਕੇ ਆ ਪਿਛਲੇ ਇੱਕ ਸਾਲ ਤੋਂ ਜਿਹੜੇ ਲੋਕਾਂ ਤੋਂ ਹਫਤਾ ਵਸੂਲੀ ਜਿਹੜੀ ਹੈ, ਮਹੀਨਾ ਵਸੂਲੀ, ਰੰਗਦਾਰੀ ਜਿਹੜੀ ਹੈ ਉਹ ਇਕੱਠੀ ਕਰ ਰਹੇ ਆ। ਇਸ ਸੰਬੰਧ ਦੇ ਵਿੱਚ ਉਹਨਾਂ ਵੱਲੋਂ ਪੁਲਿਸ ਪ੍ਰਸ਼ਾਸਨ ਨੂੰ ਜਿਹੜੀ ਹੈ ਕੰਪਲੇਂਟ ਵੀ ਦਿੱਤੀ ਗਈ ਸੀਗੀ, ਪਰ ਉਸ ਤੋਂ ਬਾਅਦ ਜਦੋਂ ਪੁਲਿਸ ਪ੍ਰਸ਼ਾਸਨ ਉਹਨਾਂ ਨੂੰ ਅਰੈਸਟ ਕੀਤਾ ਤੇ ਡਰ ਦੇ ਮਾਰੇ ਕਿਸੇ ਵੀ ਲੋਕਾਂ ਨੇ ਕਿਸੇ ਤਰ੍ਹਾਂ ਦਾ ਜਿਹੜਾ ਬਿਆਨ ਹੈ ਉਹ ਨਹੀਂ ਦਿੱਤਾ। ਉੱਥੇ ਤੁਹਾਨੂੰ ਦੱਸ ਦਈਏ ਕਿ ਫਿਰ ਵੀਡੀਓ ਦੇ ਆਧਾਰ ਦੇ ਉੱਤੇ ਵੀਡੀਓ ਦੇ ਆਧਾਰ ਦੇ ਉੱਤੇ ਜਿਹੜਾ ਪੁਲਿਸ ਪ੍ਰਸ਼ਾਸਨ ਵੱਲੋਂ ਜਿਹੜੀ ਹੈ ਕਾਰਵਾਈ ਕੀਤੀ ਗਈ। ਹੁਣ ਜਿਹੜੇ ਯੁਵਕ ਸੀਗੇ ਉਹ ਜ਼ਮਾਨਤ ਦੇ ਉੱਤੇ ਬਾਹਰ ਆਏ ਸੀਗੇ, ਪਰ ਉੱਥੇ ਇੱਕ ਬੜਾ ਵੱਡਾ ਸਵਾਲ ਹੈ, ਜਦੋਂ ਅਸੀਂ ਕਪੂਰਥਲੇ ਜੇਲ੍ਹ ਦੇ ਵਿੱਚ ਜਦੋਂ ਜਾਂਦੇ ਹਾਂ ਤੇ ਬਾਹਰ ਬਹੁਤ ਵੱਡਾ ਵੱਡਾ ਲਿਖਿਆ ਹੁੰਦਾ ਕਿ ਸੁਧਾਰ ਘਰ। ਇੱਥੋਂ ਕਿਤੇ ਨਾ ਕਿਤੇ ਜੇਲ੍ਹ ਪ੍ਰਸ਼ਾਸਨ ਦੇ ਉੱਤੇ ਵੀ ਸਵਾਲ ਖੜੇ ਹੁੰਦੇ ਆ, ਕਿਉਂਕਿ ਇਹ ਸੁਧਾਰ ਘਰ ਨਹੀਂ, ਅਸਲ ਦੇ ਵਿੱਚ ਇਹ ਵਿਗਾੜ ਘਰ ਨੇ, ਕਿਉਂਕਿ ਜਦੋਂ ਕੋਈ ਬੰਦਾ ਛੋਟੇ ਜਿਹੇ ਪਰਚੇ ਦੇ ਵਿੱਚੋਂ ਜੇਲ੍ਹ ਦੇ ਵਿੱਚ ਜਾਂਦਾ ਹੈ ਤਾਂ ਉੱਥੇ ਵੱਡੇ ਕ੍ਰਿਮੀਨਲਸ ਦੇ ਨਾਲ ਜਿਹੜੇ ਉਹਨਾਂ ਦੇ ਲਿੰਕ ਬਣ ਜਾਂਦੇ ਆ। ਸ਼ਾਇਦ ਇਹੀ ਕਾਰਨ ਹੈ ਕਿ ਜਿੱਥੇ ਪੰਜ ਪੰਜ ਸੌ ਰੁਪਏ ਜਦੋਂ ਉਹ ਲੋਕਾਂ ਤੋਂ ਮਹੀਨਾ ਜਿਹੜੀ ਰੰਗਦਾਰੀ ਜਿਹੜੀ ਜਿਹੜੇ ਵਸੂਲ ਕਰਦਾ ਸੀਗਾ, ਤੇ ਹੁਣ ਐਡੀ ਵੱਡੀ ਜਿਹੜੀ ਉਹਨੇ ਡਕੈਤੀ ਜਿਹੜੀ ਕਰ ਦਿੱਤੀ ਹੈ, ਜਿਹੜਾ ਸੋਨਾ ਹੈ ਦੁਕਾਨ ਦਾ ਲੁੱਟ ਲਿਆ। ਹੈਰਾਨਗੀ ਵਾਲੀ ਗੱਲ ਇਹ ਵੀ ਹੈ ਕਿ ਸਾਡੇ ਜਿਹੜੇ ਲੀਡਰਸ ਨੇ ਇਹਨਾਂ ਦੇ ਸਿਰ ਦੇ ਉੱਤੇ ਹੀ ਜਿਹੜੀ ਹੈ ਐਸ਼ ਕਰਦੇ ਨੇ, ਕਿਉਂਕਿ ਜਦੋਂ ਰੈਲੀਆਂ ਭੁਗਤਾਣੀਆਂ ਹੁੰਦੀਆਂ, ਜਦੋਂ ਕਿਸੇ ਨੂੰ ਕੋਈ ਧਮਕਾਣਾ ਹੁੰਦਾ ਹੈ, ਤੇ ਜਿਹੜੇ ਮਿਨਿਸਟਰਸ ਨੇ, ਜਿਹੜੇ ਲੀਡਰਸ ਨੇ, ਜਿਹੜੇ ਪੋਲੀਟੀਸ਼ੀਅਨਸ ਨੇ, ਉਹਨਾਂ ਨੇ ਇਸ ਤਰ੍ਹਾਂ ਦੇ ਜਿਹੜੇ ਲੋਕ ਜਿਹੜੇ ਆ ਰੱਖੇ ਹੁੰਦੇ ਆ। ਤੇ ਇਹ ਵੀ ਜਿਹੜੇ ਲੋਕ ਆ ਉਸ ਟਾਈਮ ਤਾਂ ਜਿਹੜੇ ਲੋਕਾਂ ਨੂੰ ਬੜੀ ਵਾਹ ਵਾਹੀ ਲੱਗਦੀ ਹੈ ਕਿ ਜਿਹੜੇ ਮੰਤਰੀਆਂ ਦੇ ਸਾਨੂੰ ਫੋਨ ਆਉਂਦੇ ਆ, ਸਾਡੇ ਤੋਂ ਕੰਮ ਕਰਾਉਂਦੇ, ਪਰ ਉਹਨਾਂ ਨੂੰ ਇਹ ਨਹੀਂ ਪਤਾ ਕਿ ਜਦੋਂ ਕੋਈ ਇਸ ਤਰ੍ਹਾਂ ਦੀ ਚੀਜ਼ ਹੁੰਦੀ ਉਸ ਤੋਂ ਬਾਅਦ ਮੰਤਰੀ ਤੇ ਜਿਹੜਾ ਆਪਣਾ ਪੱਲਾ ਖਿੱਚ ਕੇ ਪਿੱਛੇ ਹੋ ਜਾਂਦਾ ਹੈ ਤੇ ਤੁਹਾਡੇ ਵਰਗੇ ਜਿਹੜੇ ਲੋਕ ਨੇ ਉਹ ਫਸ ਜਾਂਦੇ ਨੇ। ਸੋ ਹੁਣ ਦੇਖਣ ਵਾਲੀ ਗੱਲ ਇਹ ਹੋਈ ਕਿ ਜਿਹੜਾ ਪੁਲਿਸ ਪ੍ਰਸ਼ਾਸਨ ਹੈ ਕਿੰਨੀ ਜਲਦੀ ਕੀ ਰਿਕਵਰੀ ਹੁੰਦੀ ਉਹ ਦੱਸਦਾ ਹੈ ਜਾਂ ਕਿਸੇ ਜਾਂ ਇਸੇ ਤਰ੍ਹਾਂ ਚੀਜ਼ਾਂ ਗੋਲਮੋਲ ਕਰਕੇ ਆਪਣਾ ਜਿਹੜਾ ਉੱਲੂ ਆ ਉਹ ਸਿੱਧਾ ਕਰਨ ਦੀ ਕੋਸ਼ਿਸ਼ ਕਰਦਾ ਹੈ ਤੇ ਉਹ ਚੋਰ ਮੋਹਰੀ ਜਿਹੜੀ ਇਹਨਾਂ ਨੇ ਰੱਖੀ ਆਪਣੇ ਵੱਲ ਉਹ ਭਰਨ ਦੀ ਕੋਸ਼ਿਸ਼ ਕਰਦਾ। ਉੱਥੇ ਤੁਹਾਨੂੰ ਦੱਸ ਦਈਏ ਕਿ ਪੁਲਿਸ ਪ੍ਰਸ਼ਾਸਨ ਵੱਲੋਂ ਦੇਖਣ ਵਾਲੀ ਗੱਲ ਹੋਏਗੀ ਕਿ ਰਿਮਾਂਡ ਤੋਂ ਬਾਅਦ ਕਿਹੜੇ ਖੁਲਾਸੇ ਕੀਤੇ ਜਾਂਦੇ, ਕਿਹੜੇ ਨਹੀਂ, ਪਰ ਸਾਡੀ ਜਿਹੜੀ ਇਨਵੈਸਟੀਗੇਸ਼ਨ ਹੈ ਇਸ ਕੇਸ ਦੇ ਉੱਤੇ ਲਗਾਤਾਰ ਚੱਲ ਰਹੀ ਹੈ। ਪੁਲਿਸ ਇਨਵੈਸਟੀਗੇਸ਼ਨ ਪਤਾ ਨਹੀਂ ਕਿਸ ਤਰੀਕੇ ਨਾਲ ਕਰ ਰਹੇ ਨੇ, ਕਿਸ ਤਰੀਕੇ ਨਾਲ ਨਹੀਂ, ਪਰ ਪੁਲਿਸ ਜਿਹੜਾ ਜਵਾਬ ਦੇਗੀ ਤਾਂ ਠੀਕ ਹੈ, ਜੇ ਨਹੀਂ ਪੁਲਿਸ ਨੁਮਾਇੰਦਾ ਜਿਹੜਾ ਸਹੀ ਤਰੀਕੇ ਨਾਲ ਜੇ ਜਵਾਬ ਨਹੀਂ ਦਿੰਦੇ, ਸਾਡੇ ਵੱਲੋਂ ਜਿਹੜੀ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ, ਜੋ ਤੱਥ ਸਾਡੇ ਸਾਹਮਣੇ ਆਣਗੇ ਅਸੀਂ ਜ਼ਰੂਰ ਲੋਕਾਂ ਦੇ ਨਾਲ ਸਾਂਝੇ ਕਰਾਂਗੇ, ਕਿਉਂਕਿ ਯੁਵਾ ਸਵੇਰਾ ਦਾ ਜਿਹੜਾ ਕੰਮ ਹੈ ਉਹ ਇਹੀ ਹੈ ਕਿ ਸੱਚੀਆਂ ਤੇ ਜਿਹੜੀਆਂ ਨਿਰਪੱਖ ਖਬਰਾਂ ਜਿਹੜੀਆਂ ਲੈ ਕੇ ਤੁਹਾਡੇ ਨਾਲ ਰੂਬਰੂ ਹੋਵੇ। ਇਸੇ ਤਰ੍ਹਾਂ ਦੀਆਂ ਖਬਰਾਂ ਲੈ ਕੇ ਤੁਹਾਡੇ ਨਾਲ ਹਾਜ਼ਰ ਹੁੰਦੇ ਰਵਾਂਗੇ। ਫਿਲਹਾਲ ਤਦ ਤੱਕ ਲਈ ਮੈਨੂੰ ਦਿਓ ਇਜਾਜ਼ਤ। ਕੈਮਰਾਮੈਨ ਜਾਨੂ ਦੇ ਨਾਲ ਮੈਂ ਰਿਪੋਰਟਰ ਗੁਰਦੀਪ ਸਿੰਘ, ਯੁਵਾ ਸਵੇਰਾ ਟੀਵੀ, ਜਲੰਧਰ।